ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਟਾਈਮ ਹੈ ਜਿਹੜਾ ਟਾਈਮ ਹੈ ਇੱਕ ਵੱਜ ਗਏ। ਹੁਣ ਆਪਾਂ ਕੰਮ ਧੰਦੇ ਕਰਕੇ ਹਜੇ ਫ੍ਰੀ ਹੋਏ ਆ ਤੇ ਮੈਂ ਕਿਹਾ ਚਲੋ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਪਹਿਲਾਂ ਇੱਕ ਰਿਕੁਐਸਟ ਆ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਲਓ ਜੀ, ਆਪਣੇ ਕੰਮ ਧੰਦਿਆਂ ਤੋਂ ਬਾਅਦ ਆਪਾਂ ਆਪਦਾ ਕਰਦੇ ਹਾਂ ਸਿਲਾਈ ਦਾ ਕੰਮ। ਕੱਪੜੇ ਨਾ ਆਪਣੇ ਸਟਿਚਿੰਗ ਵਾਲੇ ਇੰਨੇ ਇਕੱਠੇ ਹੋ ਰਹੇ ਨੇ ਕਿ ਕਿਉਂਕਿ ਇੱਕ ਹਫ਼ਤਾ ਹੋ ਗਿਆ ਆਪਾਂ ਤੋਂ ਮਸ਼ੀਨ ਤੇ ਨਹੀਂ ਬੈਠਿਆ ਗਿਆ, ਬਹੁਤ ਜ਼ਿਆਦਾ ਭੱਜ ਦੌੜ ਰਹੀ। ਤੇ ਹੁਣ ਕੁਛ ਕੁ ਪਹਿਲਾਂ ਆਪਣੇ ਕੰਮ ਵਾਲੀ ਹਟੀ ਵੀ ਸੀਗੀ, ਹੁਣ ਆਪਣੇ ਕੰਮ ਵਾਲੀ ਲੱਗ ਗਈ, ਹੁਣ ਆਪਣਾ ਕੰਮ ਹਿਸਾਬ ਚ ਆ ਜਾਂਦਾ, ਕਿਉਂਕਿ ਇਕੱਲੇ ਜਾਣੇ ਤੋਂ ਤਾਂ ਸਾਰਾ ਦਿਨ ਕੰਮ ਹੀ ਨਹੀਂ ਲੋਟ ਆਉਂਦਾ ਹੈਗਾ। ਫਿਰ ਮੈਂ ਸੁਬਾਹ ਸ਼ਾਮ ਨੂੰ ਬਹਿੰਦੀ ਹੁੰਦੀ ਜੀ ਮਸ਼ੀਨ ਤੇ। ਹੁਣ ਮੈਂ ਚਲੋ ਅੱਜ ਮਹਾਂ ਦੋ ਘੰਟੇ ਲਾ ਦਿੰਦੇ ਹਾਂ, ਤਿੰਨ ਵਜੇ ਤੱਕ ਆਪਾਂ ਫ੍ਰੀ ਹਾਂ। ਤਿੰਨ ਵਜੇ ਤੋਂ ਬਾਅਦ ਫਿਰ ਆਪਣਾ ਮੱਝਾਂ ਬੰਨ੍ਹਣ ਦਾ ਹੋ ਜਾਂਦਾ ਜੀ ਕੰਮ ਧੰਦਾ, ਦਾਣਾ ਦੂਣਾ ਭਿਉਣਾ, ਦਾਲ ਸਬਜ਼ੀ ਚੀਰਨੀ, ਫਿਰ ਇਸ ਤਰ੍ਹਾਂ ਦੇ ਕੰਮ ਹੋ ਜਾਂਦੇ ਨੇ। ਚਲੋ ਮੈਂ ਕਿਹਾ ਚਿਰ ਆਪਾਂ ਨਾਲੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ, ਨਾਲੇ ਆਪਾਂ ਮਸ਼ੀਨ ਤੇ ਬਹਿੰਦੇ ਜੀ। ਇੰਨੇ ਨੂੰ ਬੇਟਾ ਆ ਜਾਊਗਾ, ਕਾਲਜ ਪੇਪਰ ਦੇਣ ਗਿਆ, ਫਿਰ ਆਪਾਂ ਰੋਟੀ ਰੂਟੀ ਦੇਵਾਂਗੇ ਉਹਨਾਂ ਨੂੰ ਜੀ। ਲਓ ਜੀ, ਆਪਾਂ ਸੂਟ ਬਣਾ ਲਈਏ ਆਪਾਂ। ਇਹ ਨਾ ਜਿਹੜੀ ਆਪਣੀ ਸਲਵਾਰ ਹੈਗੀ, ਆਪਾਂ ਸਟ੍ਰੇਟ ਸਲਵਾਰ ਬਣਾਈ ਆ, ਨਾਲ ਤਾਂ ਇਹ ਬਣਾਉਣੀ ਆ ਦੇਖੋ, ਨਾਲੇ ਸੋਹਣੀ ਲੱਗਦੀ, ਨਾਲੇ ਜਲਦੀ ਬਣ ਜਾਂਦੀ ਹੈ। ਇਹਦੇ ਨਾਲ ਪੰਜ ਸੱਤ ਕੁ ਵਲ ਪਏ ਨੇ। ਇਹਦੇ ਨਾਲ ਆਪਾਂ ਪਾ ਵੀ ਪੌਂਚੇ ਨਹੀਂ ਪਾਏ ਹੈਗੇ, ਗੋਡੇ ਨਹੀਂ ਪਾਏ, ਬਾਲੇ ਤੁਸੀਂ ਬਾਲੇ ਕਹਿ ਲਓ, ਕੁਛ ਵੀ ਕਹਿ ਲਓ। ਆਹ ਦੇਖੋ, ਆਪਾਂ ਸਿੱਧੀ ਸਟ੍ਰੇਟ ਸਲਵਾਰ ਇਸੇ ਤਰ੍ਹਾਂ ਐਵੇਂ ਬਣਾਈ ਆ। ਲਓ ਜੀ, ਆਪਾਂ ਇਹ ਸਲਵਾਰ ਇੱਕ ਬਣਾਤੀ, ਆਪਾਂ ਹੁਣ ਮੂਹਰੀਆਂ ਬਣਾ ਦਈਏ, ਆਪਾਂ ਚਲੀ ਜਾਂਦੇ ਆਂਗੇ ਬੁਕਰਮ। ਉਸ ਤੋਂ ਬਾਅਦ ਇੱਕ ਆਪਾਂ ਸਲਵਾਰ ਹੋਰ ਬਣਾ ਦਾਂਗੇ, ਦੋ ਸਲਵਾਰਾਂ ਬਣਾ ਦਾਂਗੇ, ਫਿਰ ਆਪਾਂ ਕਮੀਜ਼ੇ 'ਚ ਪਾ ਦਾਂਗੇ ਜੀ ਕਾਟਾਂ। ਇਹਨੇ ਆਪਣਾ ਮੱਝਾਂ ਦਾ ਟਾਈਮ ਹੋ ਜਾਊਗਾ, ਦੋ ਵੱਜ ਗਏ ਤੇ ਆਪਾਂ ਚਲੋ ਮੂਹਰੀਆਂ ਬਣਾ ਲਈਏ, ਫਿਰ ਆਪਾਂ ਚਾਹ ਚੂਹ ਬਣਾਉਣੇ ਨਾਲੇ। ਤੇ ਮੌਸਮ ਠੰਡ ਬਹੁਤ ਜ਼ਿਆਦਾ ਹੋ ਗਈ, ਬੱਦਲਵਾਈ ਹੋ ਗਈ, ਨਹੀਂ ਪਤਾ ਅੱਜ ਫਿਰ ਮੀਂਹ ਆ ਜੇ। ਕੱਲ੍ਹ ਤਾਂ ਬਹੁਤ ਜ਼ਿਆਦਾ ਮੀਂਹ ਪਈ ਗਿਆ ਸਾਰਾ ਦਿਨ। ਮੀਂਹ ਹੈਗਾ ਵੀ ਥੋੜ੍ਹਾ ਥੋੜ੍ਹਾ ਸੀ, ਉਹ ਪੈ ਵੀ ਵਧੀਆ ਗਿਆ ਜੀ, ਰਚਮਾ ਜਿਹਾ ਮੀਂਹ ਪੈ ਗਿਆ, ਵਧੀਆ ਫਾਇਦਾ ਹੋ ਗਿਆ ਮੀਂਹ ਦਾ ਖੈਰ ਇਸ ਵਾਰ। ਤੇ ਉਹ ਠੰਡ ਬਹੁਤ ਜ਼ਿਆਦਾ ਹੋ ਗਈ, ਕਿਉਂ ਜਦੋਂ ਅੱਗੇ ਤਾਂ ਸਵਾ ਵੇਲੇ ਉੱਥੇ ਸਰਹੰਦ ਜਾਂਦੇ ਹੁੰਦੇ ਸੀ, ਉਦੋਂ ਮੀਂਹ ਪੈਂਦਾ ਹੁੰਦਾ ਹੈ ਨਾ ਕਿਣਮਣ ਕਣੀ। ਇਸ ਵਾਰ ਵੀ ਐਵੇਂ ਸਰਹੰਦ ਕੱਲ੍ਹ ਜਾਈ ਜਾਂਦੀ ਸੀ ਲੋਕ ਤੇ ਕੱਲੀ ਮੀਂਹ ਪੈਣ ਲੱਗ ਗਿਆ। ਜਦੋਂ ਅਸੀਂ ਜਾਂਦੇ ਹੁੰਦੇ ਸੀ ਉਦੋਂ ਵੀ ਐਵੇਂ ਮੀਂਹ ਪੈਂਦਾ ਹੁੰਦਾ ਸੀ ਸਰਹੰਦ ਜੀ। ਅੱਗੇ ਤਾਂ ਸਰਹੰਦ ਪਹੁੰਚ ਕੇ ਉੱਥੇ ਦੂਜੇ ਤੀਜੇ ਦਿਨ ਮੀਂਹ ਪੈਂਦਾ, ਜਾਂ ਫਿਰ ਸਟਾਰਟਿੰਗ 'ਚ ਆਈ ਜਿਹਦਾ ਪਹਿਲੇ ਦਿਨ ਹੀ ਮੀਂਹ ਪੈਣ ਲੱਗ ਗਈ। ਚਲੋ ਜੀ, ਆਪਾਂ ਮੂਹਰੀਆਂ ਬਣਾ ਦਈਏ, ਮੂਹਰੀਆਂ ਬਣਾ ਕੇ ਸਾਨੂੰ ਫਿਰ ਮਿਲਦੇ ਹਾਂ ਆਪਾਂ। ਲਓ ਜੀ, ਰੋ ਕੰਮ ਨਾ ਦਸ ਵੱਜ ਗਏ, ਆਪਣੇ ਕੰਮ ਵਾਲੀ ਹਜੇ ਆਈ ਨਹੀਂ ਹੈਗੀ ਤੇ ਆਪਾਂ ਕੱਚੇ ਕਿੱਲੇ ਸੁੰਬਰਦੇ ਨਾਲ ਮੱਝਾਂ ਹਜੇ ਆਪਣੇ ਦੇਖੋ ਮੱਝਾਂ ਅੰਦਰ ਖੜੀਆਂ ਨੇਗੀਆਂ। ਤੇ ਅੱਜ ਧੁੱਪ ਬਹੁਤ ਵਧੀਆ, ਦੇਖਦੇ ਆਪਾਂ ਨੇ ਮੱਝਾਂ ਨਵਾ ਦਿੰਦੇ ਹਾਂ, ਫਿਰ ਠੰਡ ਵਾਲੀ ਹੁੰਦੀ ਹੈ ਕਿ ਅੱਜ ਧੁੱਪ ਵਧੀਆ ਨਿਕਲ ਰਹੀ ਆ। ਤੇ ਆਪਾਂ ਕੱਚੇ ਕਿੱਲੇ ਸੁੰਬਰ ਕੇ ਮੱਝਾਂ ਬਾਹਰ ਕੱਢ ਦੇਣਾ। ਦੂਸਰੇ ਆਪਾਂ ਕੰਮ ਕਰਤੇ ਸਾਰੇ, ਰੋਟੀ ਪਾਣੀ ਖਾ ਲਿਆ, ਬਣਾ ਲਿਆ ਤੇ ਭਾਂਡੇ ਭੁੰਡੇ ਮਾਂਜ ਤੇ ਰਸੋਈ ਸਾਫ਼ ਕਰਤੀ।
ਮੈਂ ਚੱਲ ਚਿਰ ਆਪਾਂ ਕੱਚੇ ਕਿੱਲੇ ਸੁੰਬਰ ਦਿੰਨੇ ਆ, ਇੰਨੇ ਨੂੰ ਕੰਮ ਵਾਲੀ ਆ ਜੂਗੀ। ਉਹਨਾਂ ਦੇ ਨਾ ਵਿਹੜੇ 'ਚ ਮਰਗਤ ਹੋ ਗਈ ਤੇ ਇਸ ਕਰਕੇ ਉੱਧਰ ਜਾਣਾ ਪੈਂਦਾ ਉਹਨੂੰ, ਤਾਂ ਕਰਕੇ ਉਹ ਲੇਟ ਹੋ ਜਾਂਦੀ ਆ। ਕੁਛ ਛੁੱਟੀਆਂ ਹੋ ਗਈਆਂ, ਉਹਦੇ ਬੱਚੇ ਛੋਟੇ ਨੇ ਕਿ ਘਰੇ ਹੁੰਦੇ ਨੇ, ਤੇ ਤਾਂ ਕਰਕੇ ਸਾਢੇ ਦਸ ਦਾ ਟਾਈਮ ਹੋ ਗਿਆ ਜੀ, ਪੌਣੇ ਗਿਆਰਾਂ। ਚਲੋ ਮੈਂ ਆਪਾਂ ਮੱਝਾਂ ਕਰ ਦਿੰਦੇ ਹਾਂ, ਨਹੀਂ ਤਾਂ ਆਪਾਂ ਸਵੇਰੇ ਸਾਜਰੇ ਕੱਢ ਦਿੰਦੇ ਹਾਂ ਮੱਝਾਂ, ਕਿਉਂ ਠੰਡ ਹੋਣ ਕਰਕੇ ਆਪਾਂ ਫਿਰ ਲੇਟ ਹੀ ਕੱਢਦੇ ਹਾਂ ਵੀ ਠੰਡ ਵਾਲੀ ਹੈਗੀ, ਪਸ਼ੂ ਬਿਮਾਰ ਨਾ ਹੋ ਜਾਣ। ਚਲੋ ਆਪਾਂ ਕੱਚੇ ਕਿੱਲੇ ਸੁੰਬਰ ਦਈਏ। ਟੈਂਕੀ ਤਾਂ ਮੈਂ ਭਰਤੀ ਸੀਗੀ ਤਾਜ਼ੇ ਪਾਣੀ ਦੀ।
ਹੁਣੀ ਭਰੀ ਹੈ?
ਆਹ ਖੇਤ ਚੋਂ ਪਾਣੀ ਕੱਢਤਾ ਸੀ ਤੁਸੀਂ ਨੇ?
ਹਾਂ, ਹੁਣੀ ਭਰੀ ਹੈ।
ਹਾਂ, ਹੁਣੀ ਭਰੀ ਆ ਸਵੇਰੇ ਜਦੋਂ ਕੱਪੜੇ ਧੋਤੇ ਨੇ। ਮਾਰ ਕੇ ਪੱਧਰ ਜਿਹਾ ਕਰ ਦੋ। ਆਹ ਆਪਣੇ ਮੋਤੀ ਮੈਂ ਨਾ ਫਿਰਦੇ ਨੇ ਮੈਨੂੰ ਲੱਗਦਾ ਨਾ। ਲਓ ਜੀ, ਕੱਚੇ ਕਿੱਲੇ ਆਪਾਂ ਨੇ ਸੁੰਬਰ ਦੇ, ਹੁਣ ਆਪਾਂ ਮੱਝਾਂ ਬੰਨ੍ਹ ਦਈਏ। ਮੋਤੀ ਧੁੱਪ ਸੇਕਦਾ।
ਕਿਹੜਾ ਕੋ ਭਰੀ ਸੀ?
ਟੈਂਕੀ ਸਵੇਰੇ ਹੀ ਭਰੀ ਆ ਮੈਂ।
ਸਵੇਰੇ ਨਹੀਂ, ਹੁਣ ਚਲਾਉਣੀ ਪਊ।
ਨਾ, ਹੁਣੀ ਭਰਤੀ ਆਪਣੀ ਅੱਜ, ਹੁਣ ਭਰ ਕੇ ਕੱਪੜੇ ਕੱਢੇ ਨੇ ਪੀਪੀ ਚ।
ਹੈਂ?
ਲਓ ਜੀ, ਆਪਣੇ ਨਾ ਸੇਵਾ ਵਾਲੇ ਆਏ ਨੇ, ਆਪਾਂ ਦੁੱਧ ਪਾਇਆ ਜੀ। ਇਹ ਆਪਣੇ ਦੁੱਧ ਇਕੱਠਾ ਕਰਦੇ ਨੇ, ਲੰਗਰ ਚੱਲੀ ਜਾਂਦਾ ਆਪਣੇ ਸੜਕ ਤੇ। ਆਪਣੇ ਤਿੰਨ ਚਾਰ ਦਿਨ ਇੱਥੇ ਚਾਹ ਦਾ ਲੰਗਰ ਚੱਲਦਾ, ਨਾਲੇ ਪਕੌੜਿਆਂ ਦਾ।
ਚੜ੍ਹਦੀ ਕਲਾ ਰੱਖੇ ਭਾਈ, ਗੁਰੂ ਘਰਾਂ ਵਿੱਚ ਵਾਧਾ ਕਰੇ। ਆ ਪ੍ਰਸਾਦ ਲੈ ਲਓ। ਅੱਜ ਆਪਣਾ ਪ੍ਰਕਾਸ਼ ਹੋਊਗਾ, ਹਰ ਕੋਈ ਵਿਹਲਾ ਕੋਈ ਜਾਂਦਾ ਪਹੁੰਚੋ। ਮਹਾਰਾਜ ਚੜ੍ਹਦੀ ਕਲਾ ਰੱਖੇ ਭਾਈ।
ਬਾਬੇ ਨੇ ਤਾਂ ਦਿੱਤਾ ਪ੍ਰਸ਼ਾਦ ਮੁੱਠੀ ਭਰ ਕੇ। ਦੇਖ ਲਓ ਟਾਈਮ ਹੈ ਜਿਹੜਾ ਹੁਣ ਪੌਣੇ ਇੱਕ ਹੋ ਗਿਆ, ਸਾਢੇ ਬਾਰਾਂ। ਸਾਡੇ ਕੰਮ ਵਾਲੀ ਹੁਣ ਲਾਈ ਜਾਂਦੀ ਆ ਪੋਚੇ। ਆ ਹੁਣ ਲੱਗਿਆ ਇਹਦਾ ਟਾਈਮ, ਹੁਣ ਚੱਕ ਹੀ ਆ ਗੋਹਾ। ਦੇਖੋ ਲੈ, ਹੁਣ ਦੇਖੋ ਛੇਤੀ ਛੇਤੀ ਨਾ ਇਹ ਪੰਜ ਮਿੰਟਾਂ ਤੋਂ ਪਹਿਲਾਂ ਲਾ ਦੂਗੀ ਪੋਚੇ।
ਲਓ ਜੀ, ਆਪਾਂ ਬਣਾਉਣੇ ਫਿਰ ਸਾਗ। ਬਸ ਹੁਣ ਇੱਕ ਵੱਜਣ ਵਾਲਾ ਗਾ। ਆਪਾਂ ਪਹਿਲਾਂ ਚੀਰ ਲੈਣਾ, ਚੀਰ ਕੇ ਫਿਰ ਆਪਾਂ ਨਾਲ ਦੀ ਨਾਲ ਆਪਾਂ ਪਤੀਲੇ 'ਚ ਪਾਈ ਜਾਵਾਂਗੇ। ਧੋ ਕੇ ਆਪਾਂ ਧਰਤਾ ਤੇ ਹੁਣ ਆਪਾਂ ਕੰਮ ਸਾਰੇ ਨਿਬੇੜ ਤੇ ਆਪਾਂ ਨਾ ਸਿਰ ਵਾਹ ਲਈਏ ਕਿਰਾ। ਸਿਰ ਵਾਹ ਕੇ ਇਹਨੇ ਪੋਚੇ ਲੱਗੀ ਜਾਂਦੇ ਸੀਗੇ, ਮੈਂ ਚੱਲ ਪੋਚੇ ਸੁੱਕ ਜਾਣ ਦੋ, ਫਿਰ ਆਪਾਂ ਸਿਰ ਵਾਹੁੰਦੇ। ਆਪਾਂ ਪਹਿਲਾਂ ਸਾਗ ਚੀਰ ਦਿੰਦੇ ਹਾਂ, ਸਾਗ ਚੀਰ ਕੇ ਫਿਰ ਆਪਾਂ ਸਿਰ ਵਾਹੁੰਦੇ ਹਾਂ। ਉਹਨਾਂ ਚਿਰ ਚ ਨਾਲੇ ਆਪਾਂ ਇਹਨਾਂ ਤੋਂ ਲਸਣ ਗੰਢਾ ਛਿਲਾ ਲੈਂਦੇ ਹਾਂ, ਆਪਣਾ ਛੇਤੀ ਕੰਮ ਨਿਬੜ ਜੂਗਾ ਤੇ ਜਿੰਨਾ ਕੁ ਆਪਾਂ ਲੇਟ ਹੋਏ ਆਪਾਂ ਨੂੰ ਜਲਦੀ ਕੰਮ ਬਣ ਜੂਗਾ। ਚਲੋ ਜੀ, ਆਪਾਂ ਪੋਚੇ ਲੱਗ ਜਾਣ ਦੇ, ਫਿਰ ਆਪਾਂ ਨਾ ਸਾਗ ਚੀਰਦੇ ਹਾਂ। ਲੈ ਸਾਗ ਆਪਾਂ ਨੇ ਨਾ ਪਹਿਲਾਂ ਚੀਰ ਲਿਆ ਸੀਗਾ, ਚੀਰ ਕੇ ਆਪਾਂ ਨੇ ਬਾਲਟੀ 'ਚ ਪਾਤਾ ਸੀਗਾ। ਹੁਣ ਆਪਾਂ ਨੇ ਇਹਨੂੰ ਪਾਣੀ ਆਪਾਂ ਧਰਤਾ, ਪਾਣੀ ਆਪਣਾ ਰਿੱਝੀ ਜਾਂਦਾ ਗਾ। ਹੁਣ ਆਪਾਂ ਸਾਗ ਪਾ ਦਿੰਦੇ। ਇੱਧਰ ਆਪਾਂ ਲਸਣ ਗੰਢਾ ਵੀ ਛਿੱਲ ਲਿਆ ਸੀ, ਫਿਰ ਮੈਂ ਕਿਹਾ ਨਾਲ ਦੀ ਨਾਲ ਆਪਾਂ ਛੇਤੀ ਬਣ ਜੂਗਾ, ਕਿਉਂਕਿ ਆਪਾਂ ਲੇਟ ਹੋ ਗਏ ਸੀ ਕੰਮ ਨੇ। ਆਪਾਂ ਪਹਿਲਾਂ ਕਰਕੇ ਫਿਰ ਆਪਾਂ ਪਾਵਾਂਗੇ। ਅੱਗੇ ਆਪਾਂ ਨਾਲ ਦੀ ਨਾਲ ਚੀਰ ਕੇ ਉਹਦੀ ਨਾਲ ਦੀ ਨਾਲ ਵਿੱਚ ਪਾ ਦਿੰਦੇ, ਹੁਣ ਆਪਾਂ ਪਹਿਲਾਂ ਚੀਰ ਕੇ ਫਿਰ ਪਾਉਣੇ। ਬਸ ਇਹ ਤਾਂ ਹੀ ਦੋ ਵਜੇ ਨੇ, ਦੋ ਤਿੰਨ ਘੰਟੇ 'ਚ ਵਧੀਆ ਅੱਗ ਮੱਚੀ ਮਚਾਈ ਜਾਵਾਂਗੇ ਆਪਾਂ, ਤਿੰਨ ਘੰਟੇ 'ਚ ਵਧੀਆ ਬਣ ਜੂਗਾ। ਅੱਜ ਤਾਂ ਰੱਬ ਨੇ ਦਿਨ ਬਹੁਤ ਵਧੀਆ ਲਾਤਾ। ਬਸ ਐ ਸਕੀਮ ਬਣ ਗਈ ਵੀ ਆਪਾਂ ਸਾਗ ਬਣਾ ਲੈਣਾ ਜਿੱਦਣ ਮੌਸਮ ਵਧੀਆ ਹੈਗਾ। ਅੱਜ ਧੁੱਪ ਨੂੰ ਦੇਖ ਕੇ ਜਮੀ ਨਹੀਂ ਲੱਗਦਾ ਵੀ ਪੋਹ ਦਾ ਮਹੀਨਾ ਹੈਗਾ, ਸਵਾ ਦੇ ਦਿਨ ਚੱਲਦੇ ਨੇ। ਅੱਗੇ ਤਾਂ ਪਿਛਲੇ ਸਾਲ ਇੰਨੀ ਦਿਨ ਬਹੁਤ ਜ਼ਿਆਦਾ ਧੁੰਦ ਪੈਂਦੀ ਸੀਗੀ, ਹਜੇ ਤਾਂ ਧੁੰਦ ਜਮੀ ਨਹੀਂ ਪਈ ਹੈਗੀ, ਮੌਸਮ ਬਿਲਕੁਲ ਸਾਫ਼ ਆ। ਧੁੱਪੇ ਬਹਿ ਕੇ ਸਗੋਂ ਤੇ ਨਾ ਗਰਮੀ ਆਉਂਦੀ ਹੈ, ਸੇਕ ਬਹੁਤ ਆਉਂਦਾ। ਸ਼ਾਮੇ ਪਾਲਾ ਲੱਗਦਾ, ਧੁੱਪੇ ਗਰਮੀ ਆਉਂਦੀ ਆ। ਹੁਣ ਆਪਾਂ ਇਹਨੂੰ ਕੋਲੇ ਬਹਿ ਕੇ ਨਾ ਹੌਲੀ ਹੌਲੀ ਪਾਈ ਜਾਵਾਂਗੇ, ਜਿੰਨਾ ਕਿ ਦਬੀ ਜਾਊਗਾ ਸਾਗ ਰਿੱਝਣ ਲੱਗ ਜੂਗਾ, ਨਾਲ ਦੀ ਨਾਲ ਆਪਾਂ ਪਾਈ ਜਾਵਾਂਗੇ ਵਿੱਚ ਇਹਦੇ। ਆਹ ਦੇਖੋ, ਲਸਣ ਤੇ ਪਿਆਜ਼ ਆਪਾਂ ਛਿੱਲ ਲਿਆ। ਜਦੋਂ ਆਪਣਾ ਸਾਗ ਰਿੱਝਣ ਲੱਗ ਗਿਆ, ਇਹ ਜਦੋਂ ਰਿੱਝਣ ਲੱਗ ਗਿਆ ਥੱਲੇ ਦਬ ਜੂਗਾ, ਫਿਰ ਆਪਾਂ ਨਾਲ ਦੀ ਨਾਲ ਹੌਲੀ ਹੌਲੀ ਪਾਈ ਜਾਵਾਂਗੇ, ਨਾਲੇ ਸਾਗ ਰਿੱਝੀ ਜਾਊਗਾ। ਜਦੋਂ ਜਮਾ ਰਿੱਝੇ ਪੈ ਗਿਆ ਫਿਰ ਆਪਾਂ ਪਾਵਾਂਗੇ ਲਸਣ ਗੰਢਾ। ਲੋ ਜੀ, ਸਾਗ ਆਪਾਂ ਨੇ ਬਣਾਤਾ, ਘੋਟਤਾ ਆਪਾਂ ਨੇ ਸਾਗ ਤੇ ਆਪਾਂ ਨਾ ਤੜਕਾ ਲਾ ਦਈਏ। ਢਾਈ ਤਿੰਨ ਘੰਟੇ ਚ ਰਿੱਝ ਗਿਆ ਆਪਣਾ ਸਾਗ, ਚਾਰ ਵੱਜ ਗਏ, ਆਪਾਂ ਪੌਣੇ ਕੁ ਦੋ ਵਜੇ ਧਰਿਆ ਸੀਗਾ। ਹੁਣ ਆਪਾਂ ਤੜਕਾ ਲਾ ਲਈਏ, ਤੜਕਾ ਲਾ ਕੇ ਫਿਰ ਉਸ ਤੋਂ ਬਾਅਦ ਆਪਾਂ ਮੱਝਾਂ ਨੂੰ ਪਾਣੀ ਪਿਲਾ ਕੇ ਆਵਾਂਗੇ। ਤੜਕਾ ਨਾ ਆਪਾਂ ਸਰੋਂ ਦੇ ਤੇਲ 'ਚ ਲਾਉਂਦੇ ਹੁੰਦੇ ਹਾਂ। ਦੇਖੋ, ਆਪਣਾ ਸਰੋਂ ਦਾ ਤੇਲ ਇਹ ਘਰ ਦੀ ਘਾਣੀ ਦਾ ਗਾ ਤੇ ਉਂਝ ਆਪਾਂ ਦੇਸੀ ਘਿਓ ਵਰਤਦੇ ਹਾਂ ਖਾਣ ਪੀਣ 'ਚ, ਆਪਾਂ ਸਰੋਂ ਤੋਂ ਰਿਫਾਇੰਡ ਨਹੀਂ ਵਰਤਦੇ ਹੈਗੇ। ਤੜਕਾ ਆਪਾਂ ਸਿਰਫ ਆਪਾਂ ਦੇਸੀ ਘਿਓ ਇਹਦਾ ਹੀ ਲਾਉਂਦੇ ਹੈਗੇ ਆਪਾਂ ਤੇਲ ਦਾ। ਖਾਣ 'ਚ ਆਪਾਂ ਦੇਸੀ ਘਿਓ, ਰੋਟੀ ਚੋਪਣ 'ਚ ਵੀ ਦੇਸੀ ਘਿਓ ਤੇ ਦਾਲ ਪਾਣੀ 'ਚ ਵੀ ਦੇਸੀ ਘਿਓ ਪਾਉਣਾ ਘਰ ਦਾ ਆਪਾਂ। ਤੇ ਇੱਧਰ ਹੀ ਆਪਣੇ ਕੋਲ ਲਸਣ ਤੇ ਪਿਆਜ਼, ਇਹ ਆਪਣਾ ਧਨੀਆ ਤੇ ਅਦਰਕ ਆ ਇਹਦੇ ਵਿੱਚ। ਲਓ ਜੀ, ਆਪਾਂ ਤੜਕਾ ਲਾ ਦਈਏ ਸਾਗ ਨੂੰ, ਫਿਰ ਮਿਲਦੇ ਤੁਹਾਨੂੰ ਠਹਿਰ ਕੇ ਦੋ ਮਿੰਟਾਂ ਨੂੰ।
ਲਓ ਜੀ, ਪਿਆਜ਼ ਆਪਣਾ ਭੁੰਨਿਆ ਗਿਆ, ਬਰਾਊਨ ਹੋ ਗਿਆ। ਹੁਣ ਆਪਾਂ ਨਾ ਧਨੀਆ ਤੇ ਆਹ ਪਾ ਦਈਏ ਅਦ ਅਦਰਕ। ਪੰਜ ਕੁ ਮਿੰਟ ਇਹਨੂੰ ਸੇਕ ਲਵਾਵਾਂਗੇ ਆਪਾਂ। ਲਓ ਜੀ, ਆਪਾਂ ਨਾ ਸਾਗ ਪਾ ਦਈਏ। ਆਹ ਦੇਖੋ, ਤੜਕਾ ਆਪਣਾ ਭੁੰਨਿਆ ਗਿਆ। ਇਹ ਆਪਾਂ ਹੁਣ ਤੜਕੇ ਹੁਣ ਤਾਂ ਆਪਾਂ ਸਵੇਰੇ ਦੋਨੇ ਟਾਈਮ ਖਾ ਲਾਂਗੇ। ਲਓ ਜੀ, ਸਾਗ ਆਪਣਾ ਸਾਗ ਬਣ ਕੇ ਆਪਣਾ ਤਿਆਰ ਆ। ਕਿ ਤਾਜ਼ਾ ਸੀ ਨਾ ਜੀ, ਉਹਦੀ ਤੋੜ ਕੇ ਉਹਦੀ ਬਣਾ ਲਿਆ ਆਪਾਂ ਨੇ ਨਾ ਲਿਆ, ਬਹੁਤ ਵਧੀਆ ਬਣ ਗਿਆ, ਘੁਲ ਗਿਆ। ਚਲੋ ਜੀ, ਅੱਜ ਦੀ ਵੀਡੀਓ ਦਾ ਐਂਡ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਨੈਕਸਟ ਬਲੌਗ ਨਾਲ।